ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ Mani dairy farm ਤੇ। ਕਿਸਾਨ ਵੀਰੋ, ਅੱਜ ਇਹ ਵੀਡੀਓ ਬਣਾ ਰਹੇ ਆ ਇਹ ਮਹਿਤਾ ਚੌਂਕ, ਜ਼ਿਲ੍ਹਾ ਅੰਮ੍ਰਿਤਸਰ, ਤੇ ਆਪਾਂ ਇਹ ਤੁਹਾਨੂੰ ਵੈੜ ਵਿਖਾਣੀ ਆ ਦੂਜੇ ਸੂਏ, ਤਾਜੀ ਸੂਈ ਆ, 2 ਤੋਂ 3 ਦਿਨ ਸੂਈ ਨੂੰ ਹੋ ਗਏ ਇਹਨੂੰ। ਤੇ ਇਸ ਟਾਈਮ ਥੱਲੇ ਇਹਦੇ 10 ਲੀਟਰ ਬੋਲੀ ਆ। ਆ ਦੇਖੋ, ਬਹੁਤ ਚੰਗਾ ਥਣ ਹਵਾਨਾ ਲੱਗਿਆ ਹੋਇਆ, ਦੇਖੋ ਦੇਖੋ, ਬਹੁਤ ਚੰਗਾ ਹਵਾਨਾ ਵੈੜ ਦਾ। ਤੇ ਬਾਈ ਕਹਿੰਦਾ 14 ਤੋਂ 15 ਲੀਟਰ ਦੁੱਧ ਦੇ ਦੂਗੀ। ਆ ਦੇਖੋ, ਬਹੁਤ ਚੰਗਾ ਹਵਾਨਾ ਇਹਦਾ। ਆ ਵੱਛੀ ਆ ਮਗਰ, ਦੇਖੋ ਇਹਦੇ ਬਹੁਤ ਚੰਗੀ, ਦੇਖ ਸਕਦੇ ਹੋ ਤੁਸੀਂ। ਤੇ ਰੇਟ ਵੀ ਬਿਲਕੁਲ ਜਾਇਜ਼ ਆ ਇਹਦਾ ਕਿਸਾਨ ਵੀਰੋ, ਮੁੱਲ ਸਿਰਫ 35,000 ਰੁਪਈਆ। ਤੇ ਵੀਰ ਕਹਿੰਦਾ ਮੌਕੇ ਤੇ ਮਾਨਤਾਨ ਹੋ ਜਾਊਗਾ। ਜੈਸ ਕਿਸੇ ਵੀਰ ਨੂੰ ਪਸੰਦ ਆਵੇ, ਵੀਰ ਨਾਲ ਗੱਲ ਕਰ ਲੈ, ਨੰਬਰ ਸਕਰੀਨ ਤੇ ਚੱਲੂਗਾ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦੇ ਵੀਡੀਓ ਵੇਖਣ ਲਈ। ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ।